ਸੋ ਬਿਲਕੁਲ ਤੁਹਾਨੂੰ ਦੱਸ ਰਿਹਾ ਕਿਸ ਹਿਸਾਬ ਦੇ ਨਾਲ ਜਿਹੜੀ ਹੈ ਸਿੱਧਵਾਂ ਬੇਟ ਦੇ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੀ ਆ ਰੇਡ ਕੀਤੀ ਗਈ ਸੀ Vigilance ਦੇ ਵੱਲੋਂ ਔਰ ਕਿਸ ਹਿਸਾਬ ਦੇ ਨਾਲ SMO ਨੂੰ ਤੇ ਹੋਰ ਅਧਿਕਾਰੀ ਨੂੰ ਲੈ ਕੇ ਜਾਇਆ ਜਾ ਰਿਹਾ। ਸਰ, ਕਿੰਨਾ ਕੁ ਨੂੰ ਫੜ ਕੇ ਲੈ ਕੇ ਜਾਇਆ ਜਾ ਰਿਹਾ? ਸੋ ਦੇਖ ਸਕਦੇ ਹੋ ਕਿ Vigilance ਦੇ ਵੱਲੋਂ ਹਲੇ ਕੋਈ ਵੀ ਜਿਹੜੀ ਹੈ ਕੋਈ ਬਿਆਨ ਨਹੀਂ ਦਿੱਤਾ ਜਾ ਰਿਹਾ। ਕਿਸ ਹਿਸਾਬ ਦੇ ਨਾਲ ਸਿੱਧਵਾਂ ਬੇਟ ਇਲਾਕੇ ਦੇ ਜਿਹੜੇ ਨੇ SMO ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਇਆ ਜਾ ਰਿਹਾ। ਦੋਸ਼ ਲੱਗ ਰਹੇ ਨੇ ਕਿ ਆਡਿਟ ਵਾਲੇ ਨੇ ਪੈਸੇ ਮੰਗੇ ਔਰ SMO ਨੇ ਇਸ ਤਰ੍ਹਾਂ ਕਰਕੇ ਦਿੱਤੇ ਆ, ਤੁਹਾਡੇ ਤੇ ਦੋਸ਼ ਲੱਗ ਰਹੇ। ਪ੍ਰੂਵ ਕਰ ਪਾਓਗੇ ਆਪਣੇ ਆਪ ਨੂੰ ਵੀ ਜੇ ਮੈਂ ਨਹੀਂ ਕੁਝ ਕਰਪਸ਼ਨ ਕੀਤੀ ਤਾਂ?
ਸਾਰੇ ਮੁਲਾਜ਼ਮਾਂ ਤੋਂ ਰਿਸ਼ਵਤ ਇਕੱਠੀ ਕੀਤੀ ਜਾ ਰਹੀ ਹੈ। ਰਿਸ਼ਵਤ ਕਿਉਂ ਇਕੱਠੀ ਕੀਤੀ ਜਾ ਰਹੀ ਹੈ? ਕਿਉਂਕਿ ਆਡਿਟ ਟੀਮ ਆਈ ਹੋਈ ਹੈ, ਆਡਿਟ ਟੀਮ ਨੂੰ ਰਿਸ਼ਵਤ ਦੇਣੀ ਹੈ। ਸੋ ਹਰ ਮੁਲਾਜ਼ਮ ਜੋ ਕਿਸੇ ਵੀ ਲੈਵਲ ਦਾ ਮੁਲਾਜ਼ਮ ਸੀ ਸਾਡੇ ਸਿਵਲ ਹਸਪੀਟਲ ਦਾ ਜਾਂ ਸਾਰੇ ਸਿਹਤ ਸੇਵਾਵਾਂ ਦਾ, ਉਹਨਾਂ ਤੋਂ ਸਾਰਿਆਂ ਤੋਂ ਰਿਸ਼ਵਤ ਇਕੱਠੀ ਕੀਤੀ ਗਈ ਹੈ। ਤਾਂ ਅਸੀਂ ਫਿਰ Vigilance ਟੀਮ ਨਾਲ ਗੱਲ ਕੀਤੀ। ਅਸੀਂ ਕੱਲ੍ਹ ਦੀ ਸਾਡੀ ਪਲੈਨਿੰਗ ਚੱਲ ਰਹੀ ਸੀ ਸਾਰੀ ਕਿੱਦਾਂ Vigilance ਨੂੰ ਫਿਰ ਸਾਰੇ ਪ੍ਰੂਫ ਦਿੱਤੇ ਗਏ ਕਿ ਇੱਦਾਂ ਪੈਸੇ ਮੰਗੇ ਜਾ ਰਹੇ ਹੈ।
100 ਬੰਦੇ ਤੋਂ ਵੱਧ ਤੋਂ ਜ਼ਿਆਦਾ ਇਹਨਾਂ ਨੇ ਪੈਸੇ ਇਕੱਠੇ ਕੀਤੇ, ਕਿਸੇ ਤੋਂ 4000, ਕਿਸੇ ਤੋਂ 6000, ਕਿਸੇ ਤੋਂ 2500 ਰੁਪਏ।
ਸੋ ਬਿਲਕੁਲ ਤੁਹਾਨੂੰ ਦੱਸ ਰਿਹਾ ਕਿਸ ਹਿਸਾਬ ਦੇ ਨਾਲ ਜਿਹੜੀ ਹੈ ਸਿੱਧਵਾਂ ਬੇਟ ਦੇ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੀ ਆ ਰੇਡ ਕੀਤੀ ਗਈ ਸੀ Vigilance ਦੇ ਵੱਲੋਂ ਔਰ ਕਿਸ ਹਿਸਾਬ ਦੇ ਨਾਲ SMO ਨੂੰ ਤੇ ਹੋਰ ਅਧਿਕਾਰੀ ਨੂੰ ਲੈ ਕੇ ਜਾਇਆ ਜਾ ਰਿਹਾ। Vigilance ਅਧਿਕਾਰੀ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਹੈ ਪੂਰੀ ਰੇਡ ਡਿਟੇਲ ਕੀ ਹੈ ਜੀ? ਸਰ, ਕਿੰਨਾ ਕੁ ਨੂੰ ਲੈ ਕੇ ਜਾਇਆ ਜਾ ਰਿਹਾ? ਸਰ, ਕਿੰਨਾ ਕੁ ਨੂੰ ਫੜ ਕੇ ਲੈ ਕੇ ਜਾਇਆ ਜਾ ਰਿਹਾ? ਸੋ ਦੇਖ ਸਕਦੇ ਹੋ ਵੀ Vigilance ਦੇ ਵੱਲੋਂ ਜਿਹੜੇ ਹੈ SMO ਸਮੇਤ ਹੋਰ ਜਿਹੜੇ ਨੇ ਹਸਪਤਾਲ ਦੇ ਅਧਿਕਾਰੀ ਨੂੰ ਲੈ ਕੇ ਜਾਇਆ ਜਾ ਰਿਹਾ ਵਾ। ਸਰ, ਕੀ ਡਿਟੇਲ ਹੈ, ਕਿੰਨਾ ਕੁ ਲੈ ਕੇ ਜਾ ਰਹੇ ਹੋ? ਸੋ ਦੇਖ ਸਕਦੇ ਹੋ ਕਿ Vigilance ਦੇ ਵੱਲੋਂ ਹਲੇ ਕੋਈ ਵੀ ਜਿਹੜੀ ਹੈ ਕੋਈ ਬਿਆਨ ਨਹੀਂ ਦਿੱਤਾ ਜਾ ਰਿਹਾ, ਕੋਈ ਵੀ ਬਿਆਨ ਨਹੀਂ ਦਿੱਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਵੀ ਕਿਸ ਹਿਸਾਬ ਦੇ ਨਾਲ ਲੈ ਕੇ ਜਾਇਆ ਜਾ ਰਿਹਾ, ਮਗਰ ਕੋਈ ਵੀ ਬਿਆਨ ਦਿੱਤਾ ਨਹੀਂ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ, ਕੈਮਰਾਮੈਨ ਨੂੰ ਕਹੂੰਗਾ ਦਿਖਾਵੇ ਕਿਸ ਹਿਸਾਬ ਦੇ ਨਾਲ ਸਿੱਧਵਾਂ ਬੇਟ ਇਲਾਕੇ ਦੇ ਜਿਹੜੇ ਨੇ SMO ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਇਆ ਜਾ ਰਿਹਾ, ਮਗਰ ਕੋਈ ਵੀ Vigilance ਅਧਿਕਾਰੀ ਇਸ ਤੇ ਕੋਈ ਵੀ ਬਿਆਨ ਦੇਣ ਨੂੰ ਤਿਆਰ ਨਹੀਂ ਹੈਗਾ। ਤਸਵੀਰਾਂ ਦੇਖ ਸਕਦੇ ਹੋ, Vasda Punjab ਤੁਹਾਨੂੰ ਦਿਖਾ ਰਿਹਾ ਮੈਂ ਕਿਸ ਹਿਸਾਬ ਦੇ ਨਾਲ Vigilance ਜਿਹੜੀ ਹੈ ਉਹ ਸਿੱਧਵਾਂ ਬੇਟ ਸਰਕਾਰੀ ਹਸਪਤਾਲ ਦੇ ਜਿਹੜੇ ਨੇ ਉਹ SMO ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾ ਰਹੀ ਹੈ ਔਰ ਉਹਨਾਂ ਦੇ ਵੱਲੋਂ Vigilance ਨੂੰ ਇਸ ਬਾਰੇ ਸਵਾਲ ਕੀਤੇ ਗਏ ਤਾਂ ਕੋਈ ਵੀ ਬਿਆਨ ਜਿਹੜਾ Vigilance ਦੇਣ ਨੂੰ ਤਿਆਰ ਨਹੀਂ ਹੈਗਾ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਮੈਂ ਕਿਸ ਹਿਸਾਬ ਦੇ ਨਾਲ Vigilance ਜਿਹੜੀ ਹੈ ਉਹ ਲੈ ਕੇ ਜਾ ਰਹੀ ਹੈ SMO ਨੂੰ ਔਰ SMO ਦੀ ਗ੍ਰਿਫਤਾਰੀ ਨੂੰ ਲੈ ਕੇ ਜਾਂ ਕਿੰਨਾ ਕਿੰਨਾ ਅਧਿਕਾਰੀ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਬਾਰੇ ਕੋਈ ਵੀ ਬਿਆਨ ਨਹੀਂ ਦੇ ਰਹੀ Vigilance. Vigilance ਦੇ ਵੱਲੋਂ ਬਿਲਕੁਲ ਜਿਹੜੀ ਹੈ ਇਸ ਮਾਮਲੇ ਤੇ ਚੁੱਪੀ ਸਾਧੀ ਹੋਈ ਹੈ ਔਰ ਕੋਈ ਵੀ ਬਿਆਨ ਨਹੀਂ ਦਿੱਤਾ ਗਿਆ। ਲਾਈਵ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਹਿਸਾਬ ਦੇ ਨਾਲ ਜਿਹੜਾ Vigilance ਦੀ ਟੀਮ ਜਿਹੜੀ ਹੈ ਸਿੱਧਵਾਂ ਬੇਟ ਇਲਾਕੇ ਦੇ SMO ਸਮੇਤ ਹੋਰ ਅਧਿਕਾਰੀ ਵੀ ਨਾਲ ਮੌਜੂਦ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਮਗਰ ਕੋਈ ਵੀ Vigilance ਦੇ ਵੱਲੋਂ ਇਸ ਮਾਮਲੇ ਤੇ ਚੁੱਪੀ ਸਾਧੀ ਗਈ ਔਰ ਕੋਈ ਵੀ ਬਿਆਨ ਨਹੀਂ ਦਿੱਤਾ ਗਿਆ। ਸੋ ਬਿਲਕੁਲ ਦੇਖ ਸਕਦੇ ਹੋ ਵੀ ਕਿਸ ਹਿਸਾਬ ਦੇ ਨਾਲ Vigilance ਦੀ ਟੀਮ ਸਿੱਧਵਾਂ ਬੇਟ ਇਲਾਕੇ ਦੇ SMO ਨੂੰ ਲੈ ਕੇ ਗਈ ਹੈ। ਨਾਲ ਇੱਕ ਹੋਰ ਅਧਿਕਾਰੀ ਵੀ ਹਸਪਤਾਲ ਦੇ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਵੀ ਕਿਸ ਹਿਸਾਬ ਦੇ ਨਾਲ Vigilance ਦੀ ਕਾਰਵਾਈ ਹੈ, ਪਰ Vigilance ਅਧਿਕਾਰੀ ਦੇ ਵੱਲੋਂ ਇੱਕ ਵੀ ਬਿਆਨ ਦਿਆ ਜਿਹੜਾ ਇਸ ਮਾਮਲੇ ਲੈ ਕੇ ਨਹੀਂ ਦਿੱਤਾ ਗਿਆ ਵਾ। ਲਗਾਤਾਰ ਦੇਖ ਸਕਦੇ ਹੋ ਵੀ Vigilance ਦੀਆਂ ਗੱਡੀਆਂ ਜਾ ਰਹੀਆਂ ਨੇ, ਮਗਰ Vigilance ਦਾ ਇੱਕ ਵੀ ਅਧਿਕਾਰੀ ਜਿਹੜਾ ਇਸ ਮਾਮਲੇ ਤੇ ਕੋਈ ਵੀ ਜਿਹੜਾ ਆਪਣਾ ਬਿਆਨ ਨਹੀਂ ਦੇ ਰਿਹਾ। ਸੋ ਦੇਖ ਸਕਦੇ ਹੋ ਵੀ ਕਿਸ ਹਿਸਾਬ ਦੇ ਨਾਲ ਵੱਡੀ ਕਾਰਵਾਈ ਕੀਤੀ ਗਈ ਹੈ। ਸਿੱਧਵਾਂ ਬੇਟ ਜਿਹੜਾ ਸਰਕਾਰੀ ਹਸਪਤਾਲ ਹੈ, ਉਸ ਦੇ ਜਿਹੜੇ SMO ਨੇ ਉਹਨਾਂ ਨੂੰ ਲੈ ਕੇ ਗਈ ਹੈ Vigilance, ਨਾਲ ਇੱਕ ਹੋਰ ਅਧਿਕਾਰੀ ਮੌਜੂਦ ਨੇ, ਉਹਨਾਂ ਨੂੰ Vigilance ਲੈ ਕੇ ਗਈ ਹੈ। ਇਹ ਜਿਹੜੀ ਕੰਪਲੇਂਟ ਹੈ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜਿਹੜੇ ਨੇ ਡਾਕਟਰ KNS Kang, ਉਹਨਾਂ ਦੇ ਵੱਲੋਂ Vigilance ਦਿੱਤੀ ਗਈ ਸੀਗੀ। ਇਸ ਤੋਂ ਬਾਅਦ Vigilance ਦੇ ਵੱਲੋਂ ਜਿਹੜੀ ਹੈ ਇਹ ਕਾਰਵਾਈ ਅੱਜ ਕੀਤੀ ਗਈ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾਈਆਂ ਸਿੱਧਵਾਂ ਬੇਟ ਹਸਪਤਾਲ ਦੀਆਂ Vigilance ਦੇ ਵੱਲੋਂ, ਮਗਰ ਜਦੋਂ Vigilance ਨੂੰ ਇਸ ਬਾਰੇ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ Vigilance ਦੇ ਵੱਲੋਂ ਜਿਹੜੀ ਹੈ ਇਸ ਮਾਮਲੇ ਤੇ ਚੁੱਪੀ ਸਾਧੀ ਗਈ ਹੈ। ਆਡਿਟ ਦੇ ਵਿੱਚ ਸਾਰਾ ਘਪਲਾ ਹੋਇਆ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ना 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 भाई, कोई दोष नहीं है, बिल्कुल नहीं ना।
ਕਿਉਂ ਤੁਹਾਡੇ ਤੇ ਲੱਗ ਰਹੇ ਨੇ ਕਿ ਵੀ ਆਡਿਟ ਦੇ ਵਿੱਚ ਹੋਇਆ ਘਪਲਾ? ਤੁਸੀਂ ਆਡਿਟ ਕਰਦੇ ਹੋ?
नहीं नहीं, ऑडिट करते हैं और ऑडिट करने के लिए आए हैं, ठीक है।
ਹਾਂ
हमारा इसमें कोई वो नहीं है, ऑडिट करते हैं, अपना ऑफिस का काम किया और अपने घर जाते हैं बस।
ਹਾਂ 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 ਪਰ ਇਹ ਦੋਸ਼ ਲੱਗ ਰਹੇ ਨੇ ਕਿ ਆਡਿਟ ਵਾਲੇ ਨੇ ਪੈਸੇ ਮੰਗੇ ਔਰ SMO ਨੇ ਇਸ ਤਰ੍ਹਾਂ ਕਰਕੇ ਦਿੱਤੇ ਆ।
ना ना, ऑडिट नहीं नहीं नहीं, ऑडिट वालों
ਤੁਹਾਡੇ ਤੇ ਦੋਸ਼ ਲੱਗ ਰਹੇ ਪੂਰੇ, ਪਰ ਇਹ Vigilance ਦੀ ਕਾਰਵਾਈ ਹੋ ਰਹੀ ਤੁਹਾਡੇ ਤੇ, ਤੁਸੀਂ ਕਿਵੇਂ ਆਪਣੇ ਨੂੰ ਪ੍ਰੂਫ ਕਰੋਗੇ?
मेरे भाई कुछ है नहीं, हमने मांगे नहीं था, कैसे वो करोगे आप बताओ।
ਤੁਸੀਂ ਪ੍ਰੂਫ ਕਰ ਪਾਓਗੇ ਆਪਣੇ ਆਪ ਨੂੰ ਵੀ ਜੇ ਮੈਂ ਨਹੀਂ ਕੁਝ ਕਰਪਸ਼ਨ ਕੀਤੀ ਇਹਦਾ?
भाई लिए नहीं है, लेते तो फिर दिख नहीं जाते और उसको विदेश वालों को हमने लिए नहीं सब।
ਹੁਣ ਤੁਹਾਨੂੰ ਕਿੱਥੇ ਲੈ ਗ੍ਰਿਫਤਾਰ ਕੀਤਾ ਗਿਆ ਇਹਨਾਂ ਵੱਲੋਂ?
ना ना, गिरफ्तार कुछ नहीं किया गया,
ਹੁਣ ਕਿੱਥੇ ਲੈ ਕੇ ਜਾ ਰਹੇ ਤੁਹਾਨੂੰ Vigilance?
नहीं कहीं नहीं, बस यहीं पे हैं हम तो। अरे भाई बड़ा काम कर रहे हैं, ऑफिस काम तो कोई यहीं है।
ਸੋ ਬਿਲਕੁਲ ਦੇਖ ਰਹੇ ਹੋ ਕਿ Vigilance ਅਫਸਰ ਨਾਲ ਨੇ ਔਰ ਕਿਸ ਹਿਸਾਬ ਦੇ ਨਾਲ ਜਿਹੜੀ ਹੈ ਇਹ ਆਡਿਟ ਜਿਹੜੇ ਨੇ ਇੱਥੇ ਕਰਦੇ ਨੇ, ਔਰ ਉਹਨਾਂ ਦੇ ਵੱਲੋਂ ਜਿਹੜੇ ਹੁਣ Vigilance ਦੇ ਅਫਸਰ ਨਾਲ ਬੈਠੇ ਨੇ, ਬਤੌਰ ਹੈ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਜਾਂ ਘਰ ਜਾਂ ਕਿਤੇ ਨਾ ਦਫ਼ਤਰ ਜਾਂ ਕਿਤੇ ਇਹਨਾਂ ਨੂੰ ਹੋਰ ਲੈ ਜਾਇਆ ਜਾ ਰਿਹਾ ਤਾਂ ਜੋ ਉਸ ਥਾਂ 'ਤੇ ਜਿਹੜੀ ਹੈ ਚੈਕਿੰਗ ਕੀਤੀ ਜਾਵੇਗੀ। Vigilance ਦੇ ਅਫਸਰ ਨਾਲ ਬੈਠੇ ਨੇ, ਇਹ ਆਡਿਟ ਕਰਦੇ ਨੇ ਇੱਥੇ ਸਿੱਧਵਾਂ ਬੇਟ ਦੇ ਜਿਹੜਾ ਸਰਕਾਰੀ ਹਸਪਤਾਲ ਹੈ ਉੱਥੇ। ਸੋ ਕਾਰਵਾਈ ਜਿਹੜੀ ਹੈ ਉਹ Vigilance ਪੂਰੀ ਸਖਤ ਕਰ ਰਹੀ ਹੈ ਔਰ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਹਿਸਾਬ ਦੇ ਨਾਲ ਜਿਹੜਾ Vigilance ਦੇ ਅਧਿਕਾਰੀ ਜਿਹੜੇ ਨੇ, ਜਿਹੜੇ ਆਡਿਟ ਕਰਦੇ ਨੇ ਇੱਥੇ, ਉਹਨਾਂ ਨੂੰ ਜਿਹੜੀ ਹੈ ਲੈ ਕੇ ਜਾ ਰਹੀ ਹੈ, ਬਤੌਰ ਹੈ ਕਿ ਵੀ ਕੋਈ ਚੈਕਿੰਗ ਵਗੈਰਾ ਜਾਂ ਜਿਸ ਹਿਸਾਬ ਦੇ ਨਾਲ ਕੀਤੀ ਜਾ ਰਹੀ ਹੈ ਉਹ ਚੈਕਿੰਗ ਦੇ ਲਈ ਜਿਹੜਾ ਉਹਨਾਂ ਨੂੰ ਲੈ ਕੇ ਜਾ ਰਿਹਾ। Vigilance ਅਧਿਕਾਰੀ ਨਾਲ ਬੈਠੇ ਨੇ ਔਰ ਜਿਹੜੇ ਆਡਿਟ ਕਰਦੇ ਨੇ ਉਹ ਆਪ ਜਿਹੜੇ ਆ ਗੱਡੀ ਚਲਾ ਕੇ ਲੈ ਕੇ ਜਾ ਰਹੇ ਨੇ। ਸੋ ਦੇਖਿਆ ਤੁਸੀਂ ਤਸਵੀਰਾਂ ਕਿਸ ਹਿਸਾਬ ਦੇ ਨਾਲ ਜਿਹੜੀ ਹੈ ਇੱਥੇ Vigilance ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਲਾਈਵ ਤਸਵੀਰਾਂ ਵੀ ਤੁਹਾਨੂੰ ਦਿਖਾਇਆ। ਇਸ ਹਿਸਾਬ ਤੇ ਜਿਹੜੀ ਤੁਹਾਨੂੰ ਦੱਸ ਦਈਏ ਕਿ ਕਾਰਵਾਈ ਜਿਹੜੀ ਹੈ ਇਹ ਸਰਕਾਰ ਦੇ ਵੱਲੋਂ, ਆਪਾਂ ਕਹੀਏ ਸਰਕਾਰ ਦੇ ਨੁਮਾਇੰਦੇ ਨੇ, ਆਮ ਆਦਮੀ ਪਾਰਟੀ ਦੇ ਹਲਕਾ ਦਾਖਾ ਤੋਂ ਇੰਚਾਰਜ ਡਾਕਟਰ KNS Kang ਮੇਰੇ ਨਾਲ ਮੌਜੂਦ ਨੇ ਔਰ ਉਹਨਾਂ ਦੇ ਵੱਲੋਂ ਹੀ ਜਿਹੜੀ ਹੈ ਕੰਪਲੇਂਟ ਕੀਤੀ ਗਈ ਸੀ SMO ਦੇ ਖਿਲਾਫ। ਪੂਰੀ ਗੱਲ ਕੀ ਹੈ, ਪੂਰਾ ਮਾਮਲਾ ਕੀ ਹੈ, ਜਾਣਦੇ ਆ। ਕੰਗ ਸਾਹਿਬ, ਕੀ ਹੈ ਪੂਰਾ ਮਾਮਲਾ?
ਇਹ ਸਾਡੇ ਬਲਕਾਰ ਸਿੰਘ ਜੀ ਹੈਗੇ ਸਰਪੰਚ ਸਿੱਧਵਾਂ ਬੇਟ ਦੇ, ਇਹਨਾਂ ਨੂੰ ਪਤਾ ਲੱਗਿਆ, ਇਹਨਾਂ ਦੇ ਨਾਲ ਇੱਕ ਹੋਰ ਐਕਟਿਵਿਸਟ ਵੀ ਹੈ ਸਿਟੀ ਇੱਥੇ ਸ਼ਹਿਰ ਦੇ, ਕਿ ਜੀ ਸਾਰੇ ਮੁਲਾਜ਼ਮਾਂ ਤੋਂ ਰਿਸ਼ਵਤ ਇਕੱਠੀ ਕੀਤੀ ਜਾ ਰਹੀ ਹੈ।
ਰਿਸ਼ਵਤ ਕਿਉਂ ਇਕੱਠੀ ਕੀਤੀ ਜਾ ਰਹੀ ਹੈ? ਕਿਉਂਕਿ ਆਡਿਟ ਟੀਮ ਆਈ ਹੋਈ ਹੈ, ਆਡਿਟ ਟੀਮ ਨੂੰ ਰਿਸ਼ਵਤ ਦੇਣੀ ਹੈ। ਸੋ ਹਰ ਮੁਲਾਜ਼ਮ ਜੋ ਕਿਸੇ ਵੀ ਲੈਵਲ ਦਾ ਮੁਲਾਜ਼ਮ ਸੀ ਸਾਡੇ ਸਿਵਲ ਹਸਪੀਟਲ ਦਾ ਜਾਂ ਸਾਰੇ ਸਿਹਤ ਸੇਵਾਵਾਂ ਦਾ, ਉਹਨਾਂ ਤੋਂ ਸਾਰਿਆਂ ਤੋਂ ਰਿਸ਼ਵਤ ਇਕੱਠੀ ਕੀਤੀ ਗਈ ਹੈ। ਰਿਸ਼ਵਤ ਇਕੱਠੀ ਕਰਕੇ ਦਿੱਤੀ ਜਾਣੀ ਸੀ ਆਡਿਟ ਨੂੰ। ਸੋ ਸਾਡੇ ਸਰਪੰਚ ਸਾਹਿਬ ਨੂੰ ਪਤਾ ਲੱਗਿਆ ਤੇ ਫਿਰ ਇਹਨਾਂ ਨੇ ਮੇਰੇ ਨਾਲ ਕੰਟੈਕਟ ਕੀਤਾ, ਤਾਂ ਅਸੀਂ ਫਿਰ Vigilance ਟੀਮ ਨਾਲ ਗੱਲ ਕੀਤੀ। ਤਾਂ ਅਸੀਂ ਕੱਲ੍ਹ ਦੀ ਸਾਡੀ ਪਲੈਨਿੰਗ ਚੱਲ ਰਹੀ ਸੀ ਸਾਰੀ ਕਿੱਦਾਂ, Vigilance ਨੂੰ ਫਿਰ ਸਾਰੇ ਪ੍ਰੂਫ ਦਿੱਤੇ ਗਏ ਕਿ ਇੱਦਾਂ ਪੈਸੇ ਮੰਗੇ ਜਾ ਰਹੇ ਹੈ। ਉਹ ਇਹਨਾਂ ਨੇ ਪ੍ਰੂਫ ਲੈ ਲਏ ਸੀਗੇ ਉਹਨਾਂ ਦੇ, ਆਡੀਓ ਰਿਕਾਰਡਿੰਗ ਵਗੈਰਾ ਲੈ ਲਈਆਂ,
ਯਾਨੀ ਕਿ ਸਾਰੇ ਮਹਿਕਮੇ ਤੋਂ ਇਹਨਾਂ ਨੇ ਡਿਪਾਰਟਮੈਂਟ ਤੋਂ ਆਪਣੇ ਤੋਂ ਪੈਸੇ ਇਕੱਠੇ ਕੀਤੇ ਤੇ ਆਡਿਟ ਦੇ ਨਾਂ ਤੇ, ਆਡਿਟ ਦੇ ਨਾਂ ਤੇ ਕੀਤੇ।
100 ਤੋਂ ਵੱਧ, 100 ਬੰਦੇ ਤੋਂ ਵੱਧ ਤੇ ਕੀਤੇ ਆ ਜੀ। 100 ਬੰਦੇ ਤੋਂ ਵੱਧ ਤੋਂ ਜ਼ਿਆਦਾ ਇਹਨਾਂ ਨੇ ਪੈਸੇ ਇਕੱਠੇ ਕੀਤੇ ਆ। ਕਿਸ ਤੋਂ 4000, ਕਿਸ ਤੋਂ 6000, ਕਿਸੇ ਤੋਂ 2500 ਰੁਪਏ।
ਤੁਹਾਡੇ ਕੋਲ ਸਾਰੇ ਪ੍ਰੂਫ ਨੇ?
ਸਾਰੇ ਪ੍ਰੂਫ ਆ ਜੀ, ਸਾਰੇ ਪ੍ਰੂਫ ਆ ਜੀ।
ਸਾਰੇ ਪ੍ਰੂਫ ਹੈ, ਸਾਰੀਆਂ ਆਡੀਓ ਰਿਕਾਰਡਿੰਗ ਹੈਗੀਆਂ। ਉਹ ਪੈਸੇ ਇਕੱਠੇ ਕਰਕੇ ਸਗੋਂ ਕੁਝ ਮੁਲਾਜ਼ਮ ਜਿਹੜੇ ਕਿ ਗਲਤ ਹੈ, ਜਿਹੜੇ ਆਮ ਆਦਮੀ ਪਾਰਟੀ ਦੀ ਸੋਚ ਨੂੰ ਜਿਹੜੇ ਪਸੰਦ ਕਰਦੇ ਆ, ਜਿਹੜੇ ਸਰਦਾਰ ਭਗਵੰਤ ਮਾਨ ਦੀ ਸੋਚ ਨੂੰ ਪਸੰਦ ਕਰਦੇ ਆ, ਉਹ ਕਹਿੰਦੇ ਜੀ ਰਿਸ਼ਵਤ ਤਾਂ ਬੰਦ ਹੋਣੀ ਚਾਹੀਦੀ ਹੈ। ਉਹਨਾਂ ਮੁਲਾਜ਼ਮਾਂ ਨੇ ਫਿਰ ਇਹਨਾਂ ਨਾਲ ਕੰਟੈਕਟ ਕੀਤਾ ਕਿ ਸਾਡੇ ਤੋਂ ਰਿਸ਼ਵਤ ਮੰਗੀ ਜਾ ਰਹੀ ਹੈ। ਫਿਰ ਅਸੀਂ ਟੀਮ ਬਣਾਈ, ਫਿਰ ਅਸੀਂ Vigilance ਨਾਲ ਗੱਲ ਕੀਤੀ। ਉਹਨਾਂ ਦੀਆਂ ਆਡੀਓ ਰਿਕਾਰਡਿੰਗਾਂ ਜਦੋਂ ਉਹਨਾਂ ਤੋਂ ਪੈਸੇ ਮੰਗ ਰਹੇ ਸੀਗੇ ਉਹ ਸਾਰੀਆਂ ਦਿੱਤੀਆਂ ਗਈਆਂ, ਤੇ ਉਹ ਬਾਅਦ 'ਚ ਪੈਸੇ ਵੀ ਸਾਰੇ Vigilance ਨੇ ਆਪਣੇ ਹਿਸਾਬ ਨਾਲ ਜੋ ਨੋਟ ਹੁੰਦੇ ਆਪਣੀ ਪ੍ਰੂਫ ਵਗੈਰਾ ਕਰਨ ਲਈ ਪ੍ਰਿਪੇਅਰ ਕਰਕੇ, ਸਾਰਾ ਪ੍ਰੂਫ ਪ੍ਰਿਪੇਅਰ ਕਰਕੇ ਹੁਣ Vigilance ਦੀ ਟੀਮ ਇੱਥੇ ਉਹਨਾਂ ਨੂੰ ਲੈ ਕੇ ਆਈ। ਉਹ ਜਿਹੜੇ ਪੈਸੇ ਦਿੱਤੇ ਸੀ ਪੈਸੇ ਰਿਕਵਰ ਹੋ ਗਏ ਆ। ਹੁਣ ਅੰਦਰ ਕਾਰਵਾਈ ਚੱਲ ਰਹੀ ਹੈ ਸੀਨੀਅਰ ਮੈਡੀਕਲ ਅਫਸਰ ਦੇ ਦਫ਼ਤਰ 'ਚ। ਉੱਥੇ ਫਿਰ ਜਿਹੜੇ ਜਿਹੜੇ ਬੰਦੇ ਇਨਵੋਲਵ ਸੀਗੇ ਉਹ ਸਾਰੇ ਫੜੇ ਜਾਣਗੇ, ਫੜੇ ਜਾ ਰਹੇ ਹੈ, ਮਤਲਬ ਆਲਰੇਡੀ ਕਾਰਵਾਈ ਚੱਲ ਰਹੀ ਹੈ। ਤੇ ਅਸੀਂ ਹੁਣੇ ਜਾ ਕੇ ਪਤਾ ਕਰਦੇ ਹਾਂ ਕਿ ਕਿੱਥੇ ਕੁ ਪਹੁੰਚੀ ਹੈ ਤੇ ਕਿਵੇਂ ਹੈ। ਪਰ ਇਹ ਪੱਕੀ ਗੱਲ ਹੈ ਕਿ ਸਾਰੇ ਪ੍ਰੂਫ ਦੇ ਕੇ ਸਰਪੰਚ ਸਾਹਿਬ ਨੇ, ਬਲਕਾਰ ਸਿੰਘ ਜੀ ਨੇ ਤੇ ਸਾਡੇ ਐਕਟਿਵਿਸਟ ਹੈਗੇ ਉਹਨਾਂ ਨੇ ਮਿਲ ਕੇ ਇਹ ਸਾਰਾ ਪਹਿਲਾਂ ਨੂੰ ਦਿੱਤਾ, ਸਾਬਤ ਕੀਤਾ, ਕਿਉਂਕਿ Vigilance ਉੱਦਾਂ ਨਹੀਂ ਆਉਂਦੀ। Vigilance ਕਹਿੰਦੀ ਹੈ ਕਿ ਜੀ ਕਿਤੇ ਸਾਡੇ ਤੇ ਪੁੱਠਾ ਨਾ ਪੈ ਜਾਵੇ, ਤਾਂ ਉਹ ਸਾਰਾ ਚੀਜ਼ ਨੂੰ ਸਾਬਤ ਕਰਕੇ ਉਹ ਪੂਰਾ ਸਭ ਚਾਹੁੰਦੇ ਹੁੰਦੇ ਕਿ ਪ੍ਰੂਫ ਦਿਓ, ਕ੍ਰਾਸ ਚੈੱਕ ਕਰਕੇ ਸਾਰੇ ਸਬੂਤ ਲੈ ਕੇ ਉਹਨਾਂ ਨੇ ਪੜ੍ਹ ਕੇ ਸਾਰਾ ਪਤਾ ਕਰਕੇ ਸੁਣ ਕੇ ਤਾਂ ਫਿਰ ਉਹ ਆਏ ਸੀਗੇ ਇੱਥੇ। ਤਾਂ ਹੁਣ ਜਿਹੜੇ ਨੋਟ ਵਗੈਰਾ ਦਿੱਤੇ ਸੀਗੇ ਉਹ ਵੀ ਆਇਡੈਂਟੀਫਾਈਡ ਨੋਟ ਸੀਗੇ ਕਿ ਆਹ ਨੋਟ ਰਿਸ਼ਵਤ 'ਚ ਦੇਣੇ ਆ, ਤਾਂ ਉਹ ਸਭ ਫੜੇ ਗਏ ਆ।
ਯਾਨੀ ਕਿ ਪ੍ਰੋਪਰ ਪਹਿਲਾਂ ਗਰਾਊਂਡ ਵਰਕ ਹੋਇਆ ਵਾ, ਸਾਰੇ ਪ੍ਰੂਫ ਇਹਨਾਂ ਨੂੰ ਦਿੱਤੇ ਹੋਏ, ਫਿਰ ਉਹ ਜਿਹੜੀ Vigilance ਨੇ ਅੱਜ ਕਾਰਵਾਈ ਕੀਤੀ ਇਹਨਾਂ ਤੇ।
ਇਹ ਦਰਅਸਲ ਬਹੁਤ ਜ਼ਰੂਰੀ ਹੈ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਨਿਕਲੀ ਹੀ Aam Aadmi Party corruption, anti corruption movement ਚੋਂ ਹੈ। ਸਰਦਾਰ ਭਗਵੰਤ ਮਾਨ ਹਮੇਸ਼ਾ ਕਹਿੰਦੇ ਆ ਕਿ ਜੀ ਸਾਡੀ ਸਰਕਾਰ 'ਚ ਕਰਪਸ਼ਨ ਬੰਦ ਅਸੀਂ ਕਰਨੀ ਹੈ, ਤੇ ਪਰ ਇੱਦਾਂ ਦੇ ਬੰਦੇ ਸਾਡੀ ਸਰਕਾਰ ਨੂੰ ਬਦਨਾਮ ਕਰਦੇ ਆ। ਸਾਰੀ ਸਰਕਾਰ ਸਾਰੇ ਚੰਗੇ ਕੰਮ ਕਰਨ 'ਚ ਲੱਗੀ ਹੋਈ ਹੈ, ਪਰ ਕਰਪਸ਼ਨ ਕਰਕੇ ਸਾਰੀ ਚੀਜ਼ ਨੂੰ ਡਾਊਨ ਕਰਦੇ ਆ ਤੇ ਸਾਡੀ ਸਰਕਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ। ਪਰ ਅਸੀਂ ਆਪਣੇ ਹਲਕੇ 'ਚ ਤਾਂ ਬਿਲਕੁਲ ਨਹੀਂ ਹੋਣ ਦਿਆਂਗੇ। ਸੱਤਵਾਂ, ਅੱਠਵਾਂ ਜਾਂ ਨੌਵਾਂ ਕੇਸ ਹੈ ਜਿਹੜਾ ਅਸੀਂ ਕਰਪਸ਼ਨ ਦਾ ਫੜਿਆ। ਤੇ ਪਿਛਲੇ ਕੇਸ ਵੀ ਸਾਡਾ ਬਲਕਾਰ ਸਿੰਘ ਜੀ ਸੀਗੇ, ਸਰਪੰਚ ਸਾਹਿਬ ਸੀਗੇ, ਤੇ ਪਰਮਿੰਦਰ ਸਾਡੇ ਇੱਥੇ ਬਲਾਕ ਪ੍ਰਧਾਨ ਹੈ।
ਮੈਂ ਉਸੇ ਗੱਲ ਤੇ ਆ ਰਿਹਾ ਸੀਗਾ ਕੰਗ ਸਾਹਿਬ ਵੀ,
ਅਸੀਂ ਜਾ ਕੇ BDO ਨੂੰ ਉਹਦੇ ਦਫ਼ਤਰ ਰੰਗੇ ਹੱਥੀਂ ਫੜਿਆ ਸੀਗਾ। ਉਦੋਂ ਵੀ ਇਨਫੋਰਮੇਸ਼ਨ ਇਹਨਾਂ ਨੇ ਦਿੱਤੀ ਸੀਗੀ ਕਿ BDO ਪੈਸੇ ਮੰਗ ਰਿਹਾ, ਰਿਸ਼ਵਤ ਮੰਗ ਰਿਹਾ, ਤਾਂ ਫਿਰ BDO arrest ਹੋ ਗਿਆ ਸੀ, ਉੱਤੇ Vigilance ਦਾ ਕੇਸ ਹੋਇਆ ਤੇ ਉਹ ਕੇਸ ਅਜੇ ਚੱਲ ਰਿਹਾ।
ਕੰਗ ਸਾਹਿਬ, ਮੈਂ ਉਹੀ ਸਵਾਲ ਤੇ ਆ ਰਿਹਾ ਸੀਗਾ ਕਿ ਅਕਸਰ ਦੇਖਿਆ ਜਾਂਦਾ ਵੀ ਤੁਸੀਂ ਸੁਰਖੀਆਂ 'ਚ ਰਹਿੰਦੇ ਹੋ ਸਿਰਫ ਇੱਕ ਵਜ੍ਹਾ ਕਰਕੇ ਹੋਵੇ ਕਿ ਤੁਸੀਂ ਆਪਣੇ ਹਲਕੇ ਦੇ ਵਿੱਚ ਜਿੱਥੇ ਵੀ ਕਰਪਸ਼ਨ ਹੁੰਦੀ ਹੈ, ਘਪਲੇਬਾਜ਼ੀ ਹੁੰਦੀ ਹੈ, ਤੁਸੀਂ ਉੱਥੇ ਪਹੁੰਚ ਜਾਂਦੇ ਹੋ, ਘਪਲਾ ਰੁਕਵਾਉਂਦੇ ਹੋ ਔਰ ਉੱਥੇ ਐਕਸ਼ਨ ਲੈਂਦੇ ਹੋ। ਇਸ ਕਰਕੇ ਤੁਸੀਂ ਮੇਰਾ ਚਰਚਾ 'ਚ ਰਹਿੰਦੇ ਹੋ ਔਰ ਇੱਕ ਵਾਰ ਫਿਰ ਤੋਂ ਤੁਸੀਂ ਉਹੀ ਚੀਜ਼ ਸਾਬਤ ਕੀਤੀ ਹੈ। ਤੁਸੀਂ ਫਿਰ ਤੋਂ ਜਿਹੜਾ SMO corruption ਕਰ ਰਿਹਾ ਸੀਗਾ, ਤੁਸੀਂ ਆਪ ਜਿਹੜੀ ਅੱਗੇ ਹੋ ਕੇ ਸਰਕਾਰ 'ਚ ਹੁਣ ਤੁਸੀਂ ਉਹਦੇ ਖਿਲਾਫ ਜਿਹੜੀ ਕਾਰਵਾਈ ਕਰਵਾਈ ਹੈ।
ਬਿਲਕੁਲ ਜੀ, ਇਹ ਬਣਦਾ ਹੈ। ਇਹ ਦੇਖੋ, ਹਰ ਇੱਕ ਦਾ ਫਰਜ਼ ਬਣਦਾ ਹੈ। ਆਮ ਆਦਮੀ ਪਾਰਟੀ ਦਾ ਤਾਂ DNA ਹੀ ਐਂਟੀ ਕਰਪਸ਼ਨ ਹੈ ਕਿ ਅਸੀਂ ਕਹਿੰਦੇ ਕਿ ਜੀ ਕਰਪਸ਼ਨ ਖਤਮ ਕਰਨੀ ਸਮਾਜ 'ਚੋਂ। ਜੇ ਕਰਪਸ਼ਨ ਖਤਮ ਹੋ ਜਾਏ ਤਾਂ ਚੀਜ਼ਾਂ ਆਪੇ ਸਹੀ ਹੋ ਜਾਣਗੀਆਂ।
ਇੱਥੇ ਅਫਸਰ ਹੈ ਜਿਹੜੇ, ਇਹ ਸਾਡੀ ਸਰਕਾਰ ਨੂੰ ਬਦਨਾਮ ਕਰਦੇ ਆ। ਇਹ ਰਿਸ਼ਵਤ ਮੰਗਦੇ ਆ ਔਰ ਰਿਸ਼ਵਤ ਦੇਣ ਲਈ ਆਮ ਜਨਤਾ ਨੂੰ ਰਿਸ਼ਵਤ ਦੇਣੀ ਪੈਂਦੀ ਹੈ, ਆਮ ਜਨਤਾ ਪਰੇਸ਼ਾਨ ਹੁੰਦੀ ਹੈ। ਫਿਰ ਜਿਹੜੇ ਚੰਗੇ ਵੀ ਕੰਮ ਕੀਤੇ ਹੁੰਦੇ ਸਰਕਾਰ ਨੇ, ਉਹ ਵੀ ਸਾਰੇ ਮਿੱਟੀ 'ਚ ਮਿਲ ਜਾਂਦੇ ਆ ਕਿ ਜੀ ਇੱਥੇ ਤੇ ਰਿਸ਼ਵਤ ਚਲੀ ਜਾਂਦੀ ਹੈ। ਰਿਸ਼ਵਤ ਕੌਣ ਲੈਂਦਾ? ਅਫਸਰ। ਤੇ ਉਹ ਰਿਸ਼ਵਤ ਬੰਦ ਹੋਣੀ ਜ਼ਰੂਰੀ ਹੈ। ਇਹ ਪੂਰੇ ਆਪਣੇ ਹਲਕੇ 'ਚ ਨਹੀਂ, ਪੂਰੇ ਪੰਜਾਬ 'ਚ ਹੀ ਇਹ ਮੁਹਿੰਮ ਚੱਲ ਰਹੀ ਹੈ ਕਿ ਰਿਸ਼ਵਤ ਬੰਦ ਹੋਣੀ ਹੋਣੀ ਹੈ। ਸੋ ਅਸੀਂ ਉਹਦੇ ਵਿੱਚ ਲੱਗੇ ਹੋਏ ਹਾਂ।
ਸਰਪੰਚ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਇਹ ਤੁਹਾਨੂੰ ਕਿਵੇਂ ਜਾਣਕਾਰੀ ਕਿਵੇਂ ਮਿਲੀ, ਸ਼ੁਰੂਆਤ ਕਿੱਥੋਂ ਹੋਈ ਇਸ ਗੱਲ ਦੀ?
ਸਾਨੂੰ ਇਹ ਜਾਣਕਾਰੀ ਇੱਥੋਂ ਮੁਲਾਜ਼ਮਾਂ ਤੋਂ ਹੀ ਮਿਲੀ ਹੈ। ਮੁਲਾਜ਼ਮ ਕਹਿੰਦੇ ਵੀ ਸਾਨੂੰ ਆਡਿਟ ਵਾਲੇ ਬਹੁਤ ਤੰਗ ਕਰਦੇ ਆ, ਵੀ ਸਾਤੋਂ ਪੈਸੇ ਮੰਗਦੇ ਆ। ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਫਿਰ ਅਸੀਂ ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਕਿਹਾ ਵੀ ਜਿਹੜੀਆਂ ਵੀ ਵੀਡੀਓਜ਼ ਹੈਗੀਆਂ ਸਾਨੂੰ ਦਵੋ, ਤੇ ਅਸੀਂ ਫਿਰ Vigilance ਨੂੰ ਦਿੱਤੀਆਂ ਤੇ ਦੇ ਕੇ ਤੇ ਫਿਰ ਉੱਥੋਂ ਟੀਮ ਨਾਲ ਮਿਲ ਕੇ ਸਾਰਾ ਅੱਜ ਕਾਰਵਾਈ ਹੋਈ।
ਡਾਟਾ ਇਕੱਠਾ ਕਰਕੇ ਫਿਰ ਕੰਗ ਸਾਹਿਬ ਨੂੰ ਭੇਜਿਆ?
ਹਾਂਜੀ, ਅਸੀਂ ਡਾਟਾ ਇਕੱਠਾ ਕਰਕੇ ਕੰਗ ਸਾਹਿਬ ਨੂੰ ਕੱਲ੍ਹ ਦਿੱਤਾ ਸੀਗਾ ਤੇ ਕੰਗ ਸਾਹਿਬ ਨੇ ਉੱਥੇ ਫਿਰ Vigilance ਵਾਲਿਆਂ ਨੂੰ ਦਿੱਤਾ ਸੀਗਾ ਜੀ। ਹਾਂਜੀ।
ਸੋ ਬਿਲਕੁਲ ਤੁਹਾਨੂੰ ਦਿਖਾਇਆ ਹੈ ਵੀ ਕਿਸ ਹਿਸਾਬ ਦੇ ਨਾਲ ਜਿਹੜਾ ਸਿੱਧਵਾਂ ਬੇਟ ਇਲਾਕੇ ਦਾ ਸਿਵਲ ਹਸਪੀਟਲ ਹੈ ਔਰ ਉੱਥੇ ਸੀਨੀਅਰ ਮੈਡੀਕਲ ਅਫਸਰ ਲੋਕਾਂ ਦੀ ਸੇਵਾ ਕਰਨ ਵਾਸਤੇ, ਲੋਕਾਂ ਦੇ ਜਿਹੜੇ ਨੇ ਮਸਲੇ ਹੱਲ ਕਰਨ ਵਾਸਤੇ ਇਹਨਾਂ ਨੂੰ ਇੱਥੇ ਬਿਠਾਇਆ ਜਾਂਦਾ ਹੈ। ਵੱਡੀਆਂ ਅਹੁਦੇ ਤੇ ਬੈਠੇ ਨੇ, ਤਨਖਾਹਾਂ ਮਿਲਦੀਆਂ ਨੇ ਸਰਕਾਰੀ, ਜਿਹੜਾ ਤਾਮਾ ਜਾਮਾ ਸਭ ਕੁਝ ਮਿਲਦਾ, ਮਗਰ ਕੀ ਹੈ ਕਿ ਉਹ ਇਸੇ ਤੰਤਰ ਦੇ ਹੇਠ ਆ ਕੇ ਜਿਹੜੀ ਆ ਕਰਪਸ਼ਨ ਕਰਦੇ ਨੇ। ਉਸ ਤੋਂ ਬਾਅਦ ਕੀ ਹੈ, ਜਿੱਦਾਂ ਹੀ ਆਮ ਆਦਮੀ ਪਾਰਟੀ ਸਰਪੰਚ ਨੇ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ, ਉਹ ਪ੍ਰੂਫ ਇਕੱਠੇ ਕਰਦੇ ਨੇ, ਉਹ ਹਲਕਾ ਇੰਚਾਰਜ ਡਾਕਟਰ KNS Kang ਨੇ ਉਹਨਾਂ ਨੂੰ ਭੇਜਦੇ ਨੇ ਔਰ ਉਸ ਤੋਂ ਬਾਅਦ ਜਿਹੜਾ ਇਹਨਾਂ ਦੇ ਵੱਲੋਂ Vigilance ਤੱਕ ਪਹੁੰਚ ਕੀਤੀ ਜਾਂਦੀ ਹੈ। Vigilance ਨੂੰ ਸਾਰੇ ਪ੍ਰੂਫ ਭੇਜਦੇ ਨੇ ਔਰ Vigilance, ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ Vigilance ਸਾਰੇ ਪਹਿਲਾਂ ਪ੍ਰੂਫ ਵੈਰੀਫਾਈ ਕਰਦੀ ਹੈ ਤਾਂ ਉਹ ਕਿਤੇ ਰੇਡ ਕਰਦੀ ਹੈ।